ਹਰਿਆਣੇ 'ਚ ਪੈਨਸ਼ਨ ਬਹੁਤ ਜਲਦੀ ਲੱਗ ਜਾਂਦੀ ਹੈ। ਸਾਡੇ ਤੋਂ ਉਦੋਂ ਪੈਨਸ਼ਨ ਲੱਗਦੀ ਜਦੋਂ ਰੁਪਈਏ ਦਿਸਣੋਂ ਹਟ ਜਾਂਦੇ ਆ, ਬੰਦਾ ਤੁਰਨੋਂ ਹਟ ਜਾਂਦਾ। ਮਜ਼ਦੂਰਾਂ ਦਾ ਜਿਹੜਾ ਪਸੀਨਾ ਸੁੱਕਣ ਤੋਂ ਪਹਿਲਾਂ ਦੋ ਢਾਈ ਗੁਣਾ ਜ਼ਿਆਦਾ ਜਾਂ ਦਿਹਾੜੀ, ਅੱਵਲ ਤਾਂ ਕੋਸ਼ਿਸ਼ ਕਰਾਂਗੇ ਜ਼ਮੀਨਾਂ ਜਮੂਨਾਂ ਤੁਹਾਨੂੰ ਦਵਾਵਾਂਗੇ ਥੋੜ੍ਹੀਆਂ ਜਿਹੀਆਂ। ਇਸੇ ਕਰਕੇ ਉਹ ਪਿੰਡਾਂ 'ਚ ਨਹੀਂ ਵੜਨ ਦਿੰਦੇ, ਇਸੇ ਕਰਕੇ ਉਹ ਚਾਹੁੰਦੇ ਆ ਕਿ ਤਖਤਾ ਨਾ ਪਲਟਿਆ ਜਾਵੇ, ਗਰੀਬਾਂ ਦੇ ਚੰਗੇ ਦਿਨ। ਮੋਦੀ ਸਾਹਿਬ ਨੂੰ ਜਦੋਂ ਕਾਮਯਾਬ ਆਪਾਂ ਕਰਤਾ ਤੇ ਇਹ ਇੱਕ ਬੰਦਾ ਆ, ਕਿਉਂਕਿ ਉਹਨੇ ਖੁਦ ਗਰੀਬੀ ਦੇਖੀ ਹੈ, ਖੁਦ ਫਾਕੇ ਕੱਟੇ ਆ, ਭੁੱਖ ਦੀ ਪਰਿਭਾਸ਼ਾ ਉਸ ਤੋਂ ਜ਼ਿਆਦਾ ਕੌਣ ਜਾਣਦਾ। ਆਵੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਲੀਟੀਕਲ ਸਿਆਸੀ ਗੱਲਾਂ ਬਾਤਾਂ ਅੱਜ ਕੱਲ੍ਹ ਸਾਰੇ ਸੁਣਦੇ ਆ। ਉਤਸਵ ਚੱਲ ਰਿਹਾ ਚੋਣਾਂ ਦਾ, ਝੰਡੀਆਂ, ਪਤੰਗੀਆਂ, ਨਾਅਰਿਆਂ ਤੇ ਲਾਰਿਆਂ ਦਾ ਮੌਸਮ, ਵੋਟਾਂ ਆ ਗਈਆਂ ਜਿਹੜੀ। ਇਹਦੇ ਵਿੱਚ ਚਾਰ ਪਾਰਟੀਆਂ ਨੇ ਵਾਰੋ ਵਾਰੀ ਰਾਜ ਕੀਤਾ। ਪੰਜਾਬ 'ਚ ਕਦੀ ਉਸ ਬੰਦੇ ਨੂੰ ਨਹੀਂ ਉੱਠਣ ਦਿੱਤਾ ਗਿਆ, ਨਾ ਲੈਣ ਦਿੱਤਾ ਗਿਆ ਜਿਹੜਾ ਸੱਚੀ ਮੁੱਚੀ ਗਰੀਬਾਂ ਦਾ ਫਿਕਰ ਕਰਦਾ। ਜਿਹੜਾ ਤੀਹ ਕਿਲੋ ਭੇਜਦਾ ਉੱਥੋਂ ਕਣਕ ਆਉਂਦੀ, ਉਹਦੀ ਪੰਜ ਕਿਲੋ ਰਹਿ ਜਾਂਦੀ ਹੈ। ਨਰੇਗਾ ਨੂੰ ਐਕਟਿਵ ਕਰਦਾ, ਉਹੀ ਬੇਟੀਆਂ ਦਾ ਫਿਕਰ ਕਰਦਾ, ਕੱਚਿਆਂ ਤੋਂ ਪੱਕੇ ਕਰਨਾ ਚਾਹੁੰਦਾ। ਜੇ ਕੋਈ ਬਿਮਾਰੀ ਆ ਜਾਂਦੀ ਕੁਦਰਤ ਵੱਲੋਂ, ਇਲਾਜ ਨਹੀਂ ਕਰਾ ਸਕਦੇ, ਉਹ ਪੰਜ ਲੱਖ ਭੇਜਦਾ। ਸਿਰਫ ਇਸੇ ਕਰਕੇ ਉਹਦਾ ਨਾਂ ਨਹੀਂ ਇੱਥੇ ਲੈਣ ਦਿੱਤਾ ਗਿਆ ਅੱਜ ਤਾਈਂ, ਨਾ ਉਹਨਾਂ ਨੂੰ ਇੰਡੀਪੈਂਡੈਂਟ ਲੜਨ ਦਿੱਤਾ ਗਿਆ, ਕਿਉਂਕਿ ਉਹ ਗਰੀਬ ਦਾ ਬੱਚਾ, ਉਹਨਾਂ ਦੀ ਮਾਤਾ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੇ ਸੀ ਤੇ ਪਿਤਾ ਜੀ ਚਾਹ ਵੇਚਦੇ ਸੀ ਸਟੇਸ਼ਨ ਤੇ। ਮੁਸ਼ੱਕਤ ਕਰਕੇ ਬੱਚਾ ਪਲਿਆ, ਮਾਂ ਦੀ ਸੇਵਾ ਬਹੁਤ ਕੀਤੀ ਤੇ ਮਾਂ ਦੀ ਸੀਸ ਲੱਗ ਗਈ। ਮਾਵਾਂ ਦੀਆਂ ਸੀਸਾਂ ਲੱਗ ਹੀ ਜਾਂਦੀਆਂ ਹੁੰਦੀਆਂ, ਮਾਂ ਰੱਬ ਦਾ ਹੀ ਦੂਜਾ ਨਾਂ ਹੈ। ਮਾਂ ਤੋਂ ਬਦ ਦੁਆ ਦੇ ਦੇ ਤੇ ਸੀਸ ਲੱਗ ਜਾਂਦੀ ਹੈ। ਮਾਂ ਜਦੋਂ ਕਹਿ ਦਿੰਦੀ ਨਾ ਵੇ ਮਰ ਜਾਣਿਆ, ਸਮਝੋ ਦਸ ਸਾਲ ਤੁਹਾਡੀ ਉਮਰ ਵੱਧ ਗਈ।
ਇਸ ਕਰਕੇ ਉਹਦੀ ਮਾਂ ਨੇ ਕਹਿਤਾ ਕਿ ਜਾ ਰਾਜ ਰਾਜਾ ਬਣੇਗਾ, ਬਾਦਸ਼ਾਹ ਬਣੇਗਾ, ਤੇ ਉਹ ਫਿਰ ਬਾਦਸ਼ਾਹ ਬਣਿਆ। ਉਹਦਾ ਨਾਂ, ਉਸ ਗਰੀਬ ਮਾਂ ਪਿਓ ਦਾ ਬੱਚਾ, ਉਹਦਾ ਨਾਂ ਹੈ ਨਰਿੰਦਰ ਭਾਈ ਮੋਦੀ। ਇਸ ਕਰਕੇ ਤੁਹਾਨੂੰ ਰੋਕਦੇ ਆ ਕਿ ਉਹ ਬੰਦੇ ਦਾ ਨਾਂ ਨਹੀਂ ਲੈਣਾ, ਉਹ ਤੇ ਗਰੀਬਾਂ ਨੂੰ ਤਖਤਾ ਪਲਟ ਦਊਗਾ, ਉਹਨੇ ਤਾਂ ਮੰਗਣ ਵਾਲਿਆਂ ਨੂੰ ਵੰਡਣ ਵਾਲੇ ਬਣਾ ਦੇਣਾ, ਉਹਨੇ ਕਾਨੂੰਨ ਬਦਲ ਦੇਣੇ ਆ। ਯੂਪੀ 'ਚ ਦੇਖ ਲਓ ਕਿੱਡਾ ਸੋਹਣੀ ਗੱਲ ਹੈ। ਹਰਿਆਣੇ 'ਚ ਪੈਨਸ਼ਨ ਬਹੁਤ ਜਲਦੀ ਲੱਗ ਜਾਂਦੀ ਹੈ। ਸਾਡੇ ਤੋਂ ਉਦੋਂ ਪੈਨਸ਼ਨ ਲੱਗਦੀ ਜਦੋਂ ਰੁਪਈਏ ਦਿਸਣੋਂ ਹਟ ਜਾਂਦੇ ਆ, ਬੰਦਾ ਤੁਰਨੋਂ ਹਟ ਜਾਂਦਾ। ਕੋਸ਼ਿਸ਼ ਮੈਂ ਵੀ ਕਰੂੰਗਾ ਕਿ ਪੰਜਾਹ ਕੁ ਸਾਲ ਵਿੱਚ ਪੰਤਾਲੀ ਪੰਜਾਹ ਚ ਭੈਣਾਂ ਨੂੰ ਲੱਗ ਜਾਏ, ਪਚਵੰਜਾ ਚ ਭਰਾਵਾਂ ਨੂੰ ਲੱਗ ਜਾਏ ਪੈਨਸ਼ਨ। ਤੇ ਮਜ਼ਦੂਰਾਂ ਦਾ ਜਿਹੜਾ ਪਸੀਨਾ ਸੁੱਕਣ ਤੋਂ ਪਹਿਲਾਂ ਦੋ ਢਾਈ ਗੁਣਾ ਜ਼ਿਆਦਾ ਜਾਂ ਦਿਹਾੜੀ, ਅੱਵਲ ਤੇ ਕੋਸ਼ਿਸ਼ ਕਰਾਂਗੇ ਜ਼ਮੀਨਾਂ ਜਮੂਨਾਂ ਤੁਹਾਨੂੰ ਦਵਾਵਾਂਗੇ ਥੋੜੀਆਂ ਜਿਹੀਆਂ। ਹਾਂ, ਇਹ ਕਿਹੜੇ ਉੱਤੋਂ ਆਈਆਂ ਸੀ ਜ਼ਮੀਨਾਂ, ਵੀ ਕਿਸੇ ਨੇ ਦਿੱਤੀਆਂ ਹੀ ਸੀ, ਤੇ ਬਥੇਰੀਆਂ ਕਰ ਲਾਂਗੇ, ਕੋਈ ਨਹੀਂ, ਤੁਸੀਂ ਸਬਰ ਕਰੋ। ਇਸੇ ਕਰਕੇ ਉਹ ਪਿੰਡਾਂ 'ਚ ਨਹੀਂ ਵੜਨ ਦਿੰਦੇ, ਇਸੇ ਕਰਕੇ ਉਹ ਚਾਹੁੰਦੇ ਆ ਕਿ ਤਖਤਾ ਨਾ ਪਲਟਿਆ ਜਾਵੇ, ਗਰੀਬਾਂ ਦੇ ਚੰਗੇ ਦਿਨ ਨਾ ਆ ਜਾਣ। ਜਿਹੜਾ ਕੋਈ ਪ੍ਰੋਗਰਾਮ ਵੀ ਰੱਖਦਾ ਉਹਦੇ ਨਾਲ ਗਾਲੀ ਗਲੋਚ ਕਰਦੇ ਆ, ਤੈਨੂੰ ਅਸੀਂ ਦਿਹਾੜੀ ਤੇ ਨਹੀਂ ਜਾਣ ਦੇਣਾ, ਤੈਨੂੰ ਅਸੀਂ ਆਹ ਨਹੀਂ ਕਰਨ ਦੇਣਾ, ਤੇਰਾ ਘਰ ਢਾਹ ਦੇਣਾ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਕਹੋ ਹੁਣ ਜਲਦੀ ਟਾਈਮ ਆ ਗਿਆ ਤਾਂ ਤੁਸੀਂ ਦਿਹਾੜੀਆਂ ਕਰਿਆ ਕਰਨੀਆਂ। ਇਹ ਕਹਿ ਦੇਖ ਲਿਓ ਤੁਸੀਂ, ਤੁਸੀਂ ਸੀਰੀਅਸਲੀ ਲਿਓ, ਯੁੱਗ ਪਲਟਣ ਵਾਲਾ ਜੋ। ਇਹ ਹੁਣ ਜਿਹੜੇ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆ ਜਾਣੇ, ਜਿਹੜੇ ਸਭ ਤੋਂ ਅੱਗੇ ਉਹ ਪਿੱਛੇ ਚਲੇ ਜਾਣੇ ਆ। ਮਾਲਕ ਕੀ ਨਹੀਂ ਕਰ ਸਕਦਾ, ਕੀ ਨਹੀਂ ਕਰ ਸਕਦਾ ਦਾਤਾ। ਇਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤਰਸ ਕਰਕੇ ਸਾਨੂੰ ਮਜ਼ਾਰਿਆਂ ਤੋਂ ਮਾਲਕ ਬਣਾਤਾ ਸੀ, ਨਹੀਂ ਤਾਂ ਇਦਾਂ ਹੀ ਭੁੱਖ ਨੰਗ ਨਾਲ ਹੀ ਸਾਰੇ ਘੁਲਦੇ ਹੁੰਦੇ ਸੀ। ਜ਼ਮੀਨਾਂ ਕੀ ਆ ਗਈਆਂ, ਰੱਬ ਹੀ ਬਣ ਬੈਠੇ ਸੀ। ਇਸ ਕਰਕੇ ਗਰੀਬ ਤੇ ਤਰਸ ਕਰੋ, ਰੱਬ ਤੋਂ ਡਰੋ, ਨੀਲੀ ਛੱਤ ਵਾਲੇ ਦਾ। ਇਹ ਹੁਣ ਨਵਾਂ ਇਨਕਲਾਬ ਆਉਣਾ ਆ। ਅੱਗੇ ਤੁਹਾਨੂੰ ਚਾਰ ਪਾਰਟੀਆਂ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਵੋਟਾਂ ਤੇ ਲੈ ਲਈਆਂ, ਕੀਤਾ ਕੱਖ ਨਹੀਂ। ਇਹ ਮੋਦੀ ਸਾਹਿਬ ਨੂੰ ਜਦੋਂ ਕਾਮਯਾਬ ਆਪਾਂ ਕਰਤਾ ਤੇ ਇਹ ਇੱਕ ਬੰਦਾ ਆ, ਕਿਉਂਕਿ ਉਹਨੇ ਖੁਦ ਗਰੀਬੀ ਦੇਖੀ ਹੈ, ਖੁਦ ਫਾਕੇ ਕੱਟੇ ਆ, ਭੁੱਖ ਦੀ ਪਰਿਭਾਸ਼ਾ ਉਸ ਤੋਂ ਜ਼ਿਆਦਾ ਕੌਣ ਜਾਣਦਾ। ਤੇ ਆਹ ਜਿਹੜਾ ਤੁਹਾਡੇ ਸਾਹਮਣੇ ਖੜਾ, ਇਹ ਵੀ ਮਜ਼ਦੂਰ ਦਾ ਬੇਟਾ, ਖੇਤ ਮਜ਼ਦੂਰ ਦਾ ਬੇਟਾ। ਇਹ ਮੇਰਾ ਪਿਓ ਵੀ ਖੇਤਾਂ 'ਚ ਹੀ ਕੰਮ ਕਰਦਾ ਸੀ। ਅੱਜ ਕੱਲ ਕੋਈ ਝੂਠ ਨਹੀਂ ਬੋਲ ਸਕਦਾ, ਨੈੱਟ ਤੇ ਕੱਢੋ ਸਾਰੀ ਹਿਸਟਰੀ ਆ ਜਾਂਦੀ ਹੈ ਕਿ ਇਹਦਾ ਪਿਓ ਕੀ ਕਰਦਾ ਸੀ, ਦਾਦਾ ਕੀ ਕਰਦਾ ਸੀ। ਅੱਜ ਕੱਲ ਤੇ ਝੂਠ ਬੋਲ ਕੇ ਫਸ ਜਾਂਦੇ ਲੋਕ। ਤੇ ਉਹਨੇ ਭੇਜਿਆ ਹੀ ਆ ਮਜ਼ਦੂਰ ਨੇ ਮਜ਼ਦੂਰ ਦਾ ਹੀ ਬੇਟਾ। ਭਾਵੇਂ ਅਸੀਂ ਬਾਦਸ਼ਾਹ ਬਣ ਜਾਈਏ, ਉਹ ਬਾਦਸ਼ਾਹ ਬਣ ਜਾਏ ਪ੍ਰਧਾਨ ਮੰਤਰੀ, ਸੀਨੇ 'ਚ ਦਰਦ ਆਪਣੇ ਭਾਈਚਾਰੇ ਲਈ ਔਰ ਗਰੀਬਾਂ ਲਈ ਰਹਿੰਦਾ। ਇਹਦੇ ਵਿੱਚ ਜਾਤ ਪਾਤ ਤੋਂ ਵੀ ਉੱਪਰ ਉੱਠ ਕੇ ਦੇਖਣਾ ਚਾਹੀਦਾ ਕਿ ਗਰੀਬ ਕੌਣ ਹੈ, ਗਰੀਬ ਜ਼ਰੂਰਤ ਕਿਹਨੂੰ ਆ।
ਇਸ ਕਰਕੇ ਭੈਣੋ ਭਰਾਵੋ, ਤੁਸੀਂ ਪਹਿਲੀ ਤਰੀਕ ਨੂੰ ਇੱਕੋ ਹੀ ਤਰੀਕਾ ਆ ਅੱਗੇ ਆਉਣ ਦਾ, ਨਹੀਂ ਤਾਂ ਫਿਰ ਇਹਨਾਂ ਨੇ ਲਾਰੇ ਹੀ ਲਾਉਣੇ ਆ। ਇਹ ਚਿੱਟਾ ਬੰਦ ਹੋ ਜਾਊਗਾ, ਲੀਡਰ ਨੂੰ ਪੁੱਛੋ, ਕਹਿੰਦਾ ਜੀ ਬਸ ਵੋਟਾਂ ਪਾਓ, ਅਸੀਂ ਚੌਵੀ ਘੰਟੇ 'ਚ ਕਰ ਦੇਣਾ ਚਿੱਟਾ ਬੰਦ। ਹੋ ਗਿਆ। ਹੁਣ ਤਾਂ ਆਪ ਹੀ ਡੌਰ ਭਰ ਜਿਹਾ ਫਿਰਦੇ ਖਰੇ ਆਪ ਹੀ ਖਾਣ ਲੱਗ ਪਏ। ਮੈਂ ਦੇਖਦਾ ਹੁੰਦਾ ਡੇਲੇ ਜਿਹੇ ਹੋਰ ਹੀ ਹਿਸਾਬ ਜਿਹਾ ਦੇ ਕਈ ਕਰਦੇ ਆ ਲੀਡਰ। ਫੇਰ ਇਹਨਾਂ ਨੂੰ ਇੰਨੇ ਗੱਪੀ ਆ, ਕਹਿ ਦੇ ਵੀ ਚੰਦ ਦੀ ਵੀ ਗੱਲ ਕਰ ਦੋ ਨਾ, ਤੇ ਕਹਿੰਦੇ ਜੇਬ 'ਚ ਹੀ ਆ ਚੰਦ, ਵੋਟਾਂ ਪਾਓ ਫਟਾਫਟ ਦਿੰਦੇ ਤੁਹਾਨੂੰ ਚੰਦਾ ਮਾਮਾ। ਉਹ ਇੰਨਾ ਝੂਠ ਯਾਰ। ਫੇਰ ਉਹਨਾਂ ਲੋਕਾਂ ਦੇ ਕੋਲ ਜਾਣਾ ਕਿਹੜੇ ਮੂੰਹ ਨਾਲ ਫੇਰ ਆ ਜਾਂਦੇ ਦੇਖੋ। ਇਸ ਕਰਕੇ ਸੱਜਣ ਜੀ, ਪਹਿਲੀ ਵਾਰੀ ਮਾਲਵੇ ਦੇ ਵਿੱਚ ਮੋਦੀ ਸਾਹਿਬ ਖੁਦ ਸਮਝੋ ਚੋਣ ਲੜ ਰਹੇ ਆ, ਉਹਨਾਂ ਦੀ ਪਾਰਟੀ, ਉਹਨਾਂ ਨੇ ਸਾਨੂੰ ਭੇਜਿਆ। ਦਿੱਲੀ ਮੈਂ ਐਮਪੀ ਬਣਿਆ ਹੋਇਆ ਸੀ, ਉਹਨੇ ਕਿਹਾ ਜਾ ਜਾ ਕੇ ਧੁੱਪ ਧੁੱਪ ਦਾ ਵੀ ਨਜ਼ਾਰਾ ਲੈ, ਇੱਥੇ ਬੈਠਾ ਰਹਿਣਾ ਏਸੀ ਵਿੱਚ, ਚੱਲ ਆਪਣੇ ਭਾਈਚਾਰੇ 'ਚ। ਤੇ ਮੈਂ ਆ ਗਿਆ ਤੁਹਾਡਾ ਹੁਕਮ ਮੰਨ ਕੇ। ਜੇ ਮੈਂ ਆ ਗਿਆ, ਆ ਜਾਓ ਆ ਜਾਓ ਮਹਾਂਪੁਰਸ਼ ਅੱਗੇ ਆਓ, ਆਓ ਜੀ, ਆਓ ਜੀ ਆਇਆਂ ਨੂੰ। ਜੈ ਵਾਲਮੀਕੀ।
ਵਾਲਮੀਕੀ ਸ਼ਕਤੀ।
ਨਹੀਂ ਨਹੀਂ, ਸ਼ਕਤੀ ਸ਼ੁਕਤੀ ਹੈ ਨਹੀਂ ਅਜੇ ਤੁਹਾਡੇ ਕੋਲ। ਪਹਿਲਾਂ ਹੀ ਜਲੂਸ ਕੱਢ ਲੈਂਦੇ, ਪਹਿਲਾਂ ਸ਼ਕਤੀ ਹਾਸਲ ਕਰੋ ਫੇਰ ਕਿਉਂ ਵਾਲ ਵਾਲਮੀਕੀ ਦਾ ਜੈ ਬੋਲਿਆ ਕਰੋ। ਸ਼ਕਤੀ ਕਿਹੜੀ ਹੈ ਤੁਹਾਡੇ ਕੋਲ? ਕਿੰਨੇ ਐਮਐਲਏ ਆ, ਕਿੰਨੇ ਮਿਨਿਸਟਰ ਆ, ਕਿੰਨੇ ਡੀਸੀ ਆ, ਕਿੰਨੇ ਐਮਐਲਏ? ਤਾਂ ਹੁਣ ਪਹਿਲਾਂ ਸ਼ਕਤੀ ਕੱਲ ਕਰੋ, ਪਹਿਲਾਂ ਵਾਲਮੀਕੀ ਜੀ ਦੀ ਜੈ ਬੋਲਿਆ ਕਰੋ, ਨਾਰਾ ਬਦਲ ਦਿਓ। ਐਵੇਂ ਸ਼ਕਤੀ ਸ਼ਕਤੀ ਕਹਿ ਕੇ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ। ਬੇਇੱਜ਼ਤੀ ਹਰ ਜਗ੍ਹਾ ਕਰਨ ਡਏ ਆ, ਪੰਜ ਫੁੱਟ ਤੇ ਬੇਇੱਜ਼ਤੀ ਕਰਨ ਡਏ ਆ। ਇਸ ਕਰਕੇ ਵਾਲਮੀਕ ਦੀ ਜੈ, ਬਾਬਾ ਜੀਵਨ ਸਿੰਘ ਦੀ ਜੈ ਬੋਲਿਆ ਕਰੋ, ਬਾਜਾਂ ਵਾਲੇ ਬਾਪੂ ਦੀ ਜੈ। ਬੈਠੋ ਬਾਬਾ ਜੀ, ਜੀ ਆਇਆਂ ਨੂੰ। ਇਹਨਾਂ ਨੂੰ ਸਮਝਾਓ ਕੁਛ, ਆਉਂਦੇ ਵਕਤ ਪਾ ਦਿੰਦੇ ਆ। ਨਹੀਂ ਨਹੀਂ ਬਾਬਾ ਜੀ, ਇਹ ਨਹੀਂ ਗੱਲ, ਸ਼ਕਤੀ ਪਹਿਲਾਂ ਹਾਸਲ ਕਰੋ ਫੇਰ ਕਹੋ। ਕਾਹਦੀ ਸ਼ਕਤੀ? ਰੋਟੀ ਸਾਨੂੰ ਲੱਭਦੀ ਨਹੀਂ। ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ, ਪਹਿਲੀ ਤਰੀਕ ਨੂੰ ਕੋਸ਼ਿਸ਼ ਇਹ ਕਰਿਓ ਯਕੀਨ ਕਰਕੇ ਮੋਦੀ ਸਾਹਿਬ ਨੂੰ। ਵੈਸੇ ਤਾਂ ਤੁਹਾਨੂੰ ਪਤਾ ਹੀ ਤੀਜੀ ਵਾਰੀ ਬਣ ਰਿਹਾ ਪ੍ਰਧਾਨ ਮੰਤਰੀ, ਜੇ ਆਪਣਾ ਯੋਗਦਾਨ ਵੀ ਹੋਊਗਾ ਫਿਰ ਆਪਾਂ ਇੱਥੇ ਬੁਲਾਇਆ ਕਰਾਂਗੇ ਉਹਨਾਂ ਨੂੰ, ਬੁਲਾਵਾਂਗੇ, ਬੁਲਾ ਕੇ ਦਿਖਾਵਾਂਗੇ। ਇਹਨਾਂ ਨੇ ਤੁਹਾਨੂੰ ਜੀ ਚਾਰ ਸੌ ਤੋਂ ਪਾਰ ਕੀਤਾ ਸੀ ਇਹਨਾਂ ਨੇ। ਇਸ ਕਰਕੇ ਇੱਕ ਵਾਰੀ ਨਾਰਾ ਬੋਲੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਦੀ। ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਖੁਸ਼ ਰਹੋ, ਆਬਾਦ ਰਹੋ। ਬਾਬਾ ਜੀ ਨੂੰ ਜਲ ਛਕਾਓ, ਬਾਬਾ ਜੀ ਦੇ ਹਾਰ ਵੀ ਪਾਓ, ਬਾਬਾ ਜੀ ਦੇ ਪਾਓ।
ਚਲੋ ਚਲੀਏ, ਚਲੋ ਆਪਾਂ ਸਿੱਠੀ ਦੇ ਪਾ ਦਿੰਦੇ।
ਨਹੀਂ, ਬਾਬਾ ਜੀ ਦੇ, ਬਾਬਾ ਜੀ ਦੇ ਪਾਓ, ਉਹ ਬਾਬਾ ਜੀ ਦੇ।
ਬਾਬਾ ਜੀ ਪਾ ਦੇ।
Thank you.